ਦੇਖ ਲਓ, Shani 1250 TM ਦਾ ਕੈਬਨ, Shani 1250। ਇਹ ਇਹਦਾ ਕੈਬਨ, ਇਸ ਤਰੀਕੇ ਦੇ ਨਾਲ ਇਹਨੂੰ ਕਰਨਾ ਹੈ। ਦੇਖ, Shani ਦੇ ਫੰਕਸ਼ਨ, ਕੰਪਿਊਟਰ ਸੇਮ ਸੇਮ ਹੈ, ਕੋਈ ਵਿੱਚ ਉਹ ਨਹੀਂ। 1250, ਸਾਰਾ ਸਿਸਟਮ ਸੇਮ ਹੀ ਹੈ Shani 1250 ਦਾ। ਦੇਖ, ਦੋ ਥੱਲੇ ਬੰਦੇ ਸੁੱਤੇ ਪਏ ਨੇ। ਇਸ ਤਰੀਕੇ ਦੀ Shani 1250, ਸੇਮ 650 ਵਾਲਾ ਸਿਸਟਮ। ਸੇਮ ਇਸ ਤਰੀਕੇ ਦੇ ਨਾਲ ਸਟੈਂਡ ਲਗਾ ਕੇ ਤੁਸੀਂ ਇਹਨੂੰ ਰੱਖ ਸਕਦੇ ਜੇ, ਕੈਬਨ ਨੂੰ ਲੋਡ ਕਰ ਸਕਦੇ ਜੇ। ਬਹੁਤ ਹੀ ਵਧੀਆ ਸਿਸਟਮ ਹੈ Shani 1250 ਇਹ। ਇਹਦੀ ਕਾਰ ਬਾਡੀ, Shani 1250 ਦੀ ਕਾਰ ਬਾਡੀ। ਇਹਦੀਆਂ ਪਿੰਨਾਂ। ਲੈਵਲ। ਇੱਥੇ ਰਿਮੋਟ ਲੱਗਣੀ ਹੈ, ਰਿਮੋਟ ਲਗਾ ਕੇ ਤੁਸੀਂ ਇਹਨੂੰ ਜੈਕ ਚੱਕਣੇ ਆ, 4 ਨੰਬਰ ਜੈਕ। ਇੱਥੇ ਕੰਟਰੋਲਰਾਂ ਦਾ ਗਰੀਸ ਕਰਨ ਵਾਲਾ ਜਿਹੜਾ ਸਿਸਟਮ ਹੈ ਇਹਦੇ। Shani 1250 ਦੀ ਸਿਸਟਮ ਸਾਰਾ ਜੀ।